ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਤੁਹਾਨੂੰ ਮੈਂ ਨਾ ਦੱਸਾਂਗੀ ਕਿ ਬੈਲਟ ਬਾਰੇ ਪੂਰੀ ਜਾਣਕਾਰੀ ਦੇਵਾਂਗੀ, ਕਿੰਨੀ ਰੱਖਣੀ, ਕਿਵੇਂ ਬਣਾਉਣੀ ਆ, ਚੋਣਾਂ ਕਿੰਨੀਆਂ ਪਾਉਣੀਆਂ। ਹੁਣ ਜਿੱਦਾਂ ਦੇਖੋ ਕਿ ਆ ਇੱਕੀ ਇੰਚ ਬੈਲਟ ਤਿਆਰ ਕੀਤੀ ਆ, ਸੋ ਉਹਨਾਂ ਦੀ ਹਿੱਪ ਸੀਗੀ ਉੱਨੀ ਇੰਚ, ਤੇ ਉੱਨੀ ਇੰਚ ਦੇ ਹਿਸਾਬ ਨਾਲ ਅਸੀਂ ਜਿਹੜੀ ਆ ਉਹ ਇੱਕੀ ਇੰਚ ਬੈਲਟ ਤਿਆਰ ਕੀਤੀ ਆ। ਇਹਦਾ ਮਤਲਬ ਇਹ ਆ ਕਿ ਦੋ ਇੰਚ ਹਿੱਪ ਦੇ ਜੇਕਰ ਉੱਨੀ ਇੰਚ ਆ ਤੇ ਦੋ ਇੰਚ ਐਕਸਟਰਾ ਰੱਖ ਕੇ ਅਸੀਂ ਜਿਹੜੀ ਆ ਉਹ ਬੈਲਟ ਤਿਆਰ ਕਰ ਲੈਣੀ ਆ। ਵੈਸੇ ਤੇ ਦੋ ਇੰਚ ਹੀ ਬਹੁਤ ਮਤਲਬ ਨੋਰਮਲ ਆ ਜਾਂਦੀ, ਪਰ ਕਈ ਕਹਿੰਦੇ ਆਪਾਂ ਜ਼ਿਆਦਾ ਖੁੱਲ੍ਹਾ ਪਾਉਣਾ ਵਾ, ਸੋ ਉਹਨਾਂ ਵਾਸਤੇ ਤੁਸੀਂ ਇੱਕ ਅੱਧਾ ਇੰਚ ਵੱਧ ਵੀ ਪਾ ਸਕਦੇ ਆ, ਬਟ ਦੋ ਇੰਚ ਸਹੀ ਹੁੰਦਾ ਬਿਲਕੁਲ, ਠੀਕ ਹੈ ਜੀ। ਉਹਦੇ ਤੋਂ ਬਾਅਦ ਹੁਣ ਸਾਰਿਆਂ ਤੋਂ ਵੱਡੀ ਇੱਕ ਕਨਫਿਊਜ਼ਨ ਹੁੰਦੀ ਕਿ ਚੋਣਾਂ ਪਾਉਣੀਆਂ ਕਿੰਨੇ ਤੇ ਚਾਹੀਦੀਆਂ। ਸੋ ਨੋਰਮਲੀ ਅੱਠ ਜਾਂ ਨੌ ਇੰਚ, ਮੀਨਜ਼ ਆਹ ਦੇਖੋ ਜਿੱਦਾਂ ਕਿ ਹੁਣ ਇਹ ਇੱਕੀ ਇੰਚ ਬੈਲਟ ਆ ਨਾ, ਤੇ ਵੱਧ ਵੀ ਹੋਏਗੀ, ਅਸੀਂ ਅੱਠ ਜਾਂ ਨੌ ਇੰਚ, ਇਹ ਤੋਂ ਵੱਧ ਬੈਲਟ ਨਹੀਂ ਰੱਖਣੀ। ਅੱਠ ਕਿੱਥੋਂ, ਉਹ ਸ਼ੁਰੂ ਤੋਂ ਲੈ ਕੇ ਤੇ ਇੱਥੇ ਤੱਕ ਜਿਹੜਾ ਅਸੀਂ ਨੌ ਜਾਂ ਅੱਠ ਇੰਚ ਤੋਂ ਇਲਾਵਾ ਅਸੀਂ ਨਹੀਂ ਰੱਖਣੀ ਹੈਗੀ। ਨੌ ਇੰਚ ਵੀ ਅਸੀਂ ਉਹਨਾਂ ਦੇ ਰੱਖਣੀ ਆ ਜਿਹਨੇ ਬਹੁਤ ਜ਼ਿਆਦਾ ਹੈਵੀ ਸਾਈਜ਼ ਹੋਣ। ਨੋਰਮਲੀ ਜਿਹੜੀ ਆ ਅੱਠ ਇੰਚ ਹੀ ਹੋਣੀ ਚਾਹੀਦੀ ਆ, ਅੱਠ ਇੰਚ। ਤੇ ਉਹਦੇ ਤੋਂ ਬਾਅਦ ਜਿਹੜੀਆਂ ਚਾਰ, ਅੱਠ ਤੋਂ ਲੈ ਕੇ ਮੀਨਜ਼ ਚਾਰ ਇੰਚ ਆ, ਦੇਖੋ ਤੁਸੀਂ ਆਹ ਚਾਰ ਇੰਚ ਆ ਨਾ, ਇੱਥੇ ਤੱਕ ਜਿਹੜੀਆਂ ਅਸੀਂ ਨੋਰਮਲ ਚੋਣਾਂ ਪਾਉਣੀਆਂ, ਨਾ ਬਹੁਤੀਆਂ ਵੱਡੀਆਂ ਨਾ ਬਹੁਤੀਆਂ ਛੋਟੀਆਂ, ਠੀਕ ਹੈ ਜੀ। ਉਹ ਤੋਂ ਬਾਅਦ ਜਿਹੜਾ ਬਾਕੀ ਬਚਿਆ ਵਾ ਚਾਰ ਇੰਚ, ਉਹਦੇ 'ਤੇ ਅਸੀਂ ਵੱਡੀ ਚੋਣ ਪਾਉਣੀ। ਤੇ ਜਿਹੜੀ ਚਾਰ ਇੰਚ 'ਤੇ ਮੀਨਜ਼ ਜਿਹੜੀ ਚਾਰ ਇੰਚ 'ਤੇ ਚੋਣ ਆਉਣੀ ਆ, ਉਹ ਆਉਣੀ ਚਾਹੀਦੀ ਤੁਹਾਡੀ ਬਿਲਕੁਲ ਸੈਂਟਰ ਵਾਲੀ ਪੌਂਚੇ ਵਾਲੀ ਸੀਨ ਦੇ ਉੱਪਰ, ਜਿਹੜੀ ਆਪਾਂ ਕਰੀਜ਼ ਲਾਈਨ ਦੀ ਜਿਹੜੀ ਚੋਣ, ਉਹ ਸਾਰਿਆਂ ਤੋਂ ਵੱਡੀ ਆਉਣੀ ਚਾਹੀਦੀ ਆ ਤੇ ਚਾਰ ਇੰਚ 'ਤੇ ਹੀ ਆਉਣੀ ਚਾਹੀਦੀ ਆ। ਤੇ ਜੇਕਰ ਤੁਸੀਂ ਚਾਰ ਇੰਚ 'ਤੇ ਰੱਖੋਗੇ ਤੇ ਨਾ ਹੀ ਤੁਹਾਡਾ ਪੌਂਚਾ ਘੁੰਮੂਗਾ, ਨਾ ਹੀ ਕੋਈ ਪ੍ਰੋਬਲਮ ਨਹੀਂ ਆਏਗੀ, ਬਿਲਕੁਲ ਸਿੱਧੀ ਸਟ੍ਰੇਟ ਤੁਹਾਡੀ ਨਾ ਮਤਲਬ ਸਲਵਾਰ ਬਣੇਗੀ ਬਹੁਤ ਵਧੀਆ ਤਰੀਕੇ ਦੀ, ਠੀਕ ਹੈ। ਸੋ ਇਸ ਤਰ੍ਹਾਂ ਤੁਸੀਂ ਜੇਕਰ ਹੋਰ ਵੀ ਕੋਈ ਜਾਣਕਾਰੀ ਚਾਹੁੰਦੇ ਆ ਜਾਂ ਕੋਈ ਵੀ ਨਵੀਂ ਨਵੀਆਂ ਵੀਡੀਓਜ਼ ਮੈਂ ਇਹਦੇ 'ਤੇ ਲੈ ਕੇ ਆਉਣੀਆਂ ਵਾ, ਹੁਣ ਇਹ ਤੋਂ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਇਹਦੇ 'ਤੇ ਦੱਸਾਂਗੀ ਕਿ ਚੋਣਾਂ ਵੀ ਪਾਉਣੀਆਂ ਵਾ, ਠੀਕ ਹੈ। ਬਸ ਤੁਸੀਂ ਇੰਨਾ ਧਿਆਨ ਰੱਖਣਾ, ਸੱਤ ਅੱਠ ਜਾਂ ਨੌ ਇੰਚ ਹੀ ਚੋਣਾਂ ਪਾਉਣੀਆਂ, ਉਹ ਤੋਂ ਵੱਧ ਨਹੀਂ, ਸਲਵਾਰ ਤੁਹਾਡੀ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ। ਸੋ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਹ ਤੋਂ ਅਗਲੀ ਵੀਡੀਓ ਇਹਦੇ 'ਤੇ ਮੈਂ ਤੁਹਾਨੂੰ ਚੋਣਾਂ ਦੀਆਂ ਵੀ ਦੱਸੂੰਗੀ, ਚੋਣਾਂ ਕਿਸ ਤਰ੍ਹਾਂ ਪਾਉਣੀਆਂ। Thank you.